ਸਰੀਏ ਕਾਂ ਦੀ ਸਾਰਿਆਂ ਨੂੰ ਅਮੀਰ ਕਰਦੀਆਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਵਿੱਚ ਰਹੋਗੇ। ਭਾਨੀ ਗੁਰੂ ਰਾਮਦਾਸ ਜੀ ਸਾਹਿਬ ਦਾ ਅਸਟਰਾ ਆਪਣੀ ਮੇਲ ਬਣਾਈ ਰੱਖਾ ਤੇ ਆਪਾਂ ਜੇ ਲੱਗੇ ਸੀਗੇ ਪਠਾ ਬਣਾਉਣਾ ਤੇ ਹੁਣ ਮੈਂ ਸ਼ੀਸ਼ੇ ਪਾ ਕੇ ਤੇ ਉੱਧਰ ਚੁੰਡੇ ਤੇ ਨਿ ਬਣਾਇਆ ਤੇ ਇਸ ਤਰ੍ਹਾਂ ਪਾਣੀ ਵਿੱਚ ਨੁਬਾਲ ਰਹੀਆਂ ਬਸ ਹੋ ਚੰਦੇ ਆ। ਫੁੱਬਲ ਚੰਦੇ ਆ ਤੇ ਇਸ ਤਰ੍ਹਾਂ ਬਣਾਉਣ ਲੱਗੀ ਆ। ਇੱਕ ਤਾਂ ਇਹ ਸੀਗਾ ਕਿ ਟਾਈਮ ਦੀ ਪ੍ਰੋਬਲਮ ਬਣ ਗਈ। ਹਾਂ ਥੋੜਾ ਜਿਹਾ ਠੱਕ ਸੀਗਾ ਇਹ ਵੀ ਬੜਾ ਵਧੀਆ ਬਣਦਾ ਹੈ ਪਲਠਾ ਐਸੀ ਗੱਲ ਨੇ ਉਹ ਥੋੜਾ স্মੋਕੀ স্মੋਕੀ ਬਣਦਾ ਹੈ ਚੁੱਲੇ ਦਾ ਟੇਸਟ ਤਾਂ ਕਰ ਇੱਕ ਅਲੱਗ ਚੀਜ਼ ਆ ਨਾ ਜ਼ਿਆਦਾਤਰ ਐਸੇ ਨੂੰ ਕੋਸ਼ਿਸ਼ ਕਰਦੀ ਹੁੰਦੀਆਂ ਵੀ ਚੁੱਲੇ ਤੇ ਬਣਾਵਾ ਪਰ ਅਜਨੇ ਥੋੜੀ ਟਾਈਮ ਦੀ ਪ੍ਰੋਬਲਮ ਸੀ ਕਿ ਸ਼ਾਮ ਦੇ ਹੋਣ 5 ਵਜੇ ਗਏ ਨੇ ਤੇ ਅਸੀਂ ਰੋਟੀ ਥੋੜਾ ਟਾਈਮ ਨਾਲ ਖਾਣੇ ਆ ਤੇ ਤਾਂ ਕਰਕੇ ਫਿਰ ਮੈਂ ਕਿਹਾ ਚਲੋ ਅੱਜ ਉਬਾਲ ਕੇ ਹੀ ਬਣਾ ਲੈਂਦੇ ਆ ਤੇ ਕਾਇ ਨੁੱਬਲਣਾ ਰੱਖ ਦਿੱਤਾ ਸੀ ਤੇ ਉਹਦੇ ਲਈ ਆਪਾਂ ਕਰਾਂਗੇ ਪਿਆਜ਼ ਤੇ ਟਮਾਟਰ ਦੀ ਕਟਿੰਗ ਤੇ ਬਣਾਵਾਂਗੇ ਬਹੁਤ ਟੇਸਟੀ ਪਰਤਾ ਤੇ ਪਰ ਇੰਨੇ ਜ਼ਿਆਦਾ ਸੋਹਣੇ ਸੀ ਨਾ ਵੇਂਗਣ ਇਹਨਾਂ ਦੇ ਵਿੱਚ ਬੀਜ ਬਿਲਕੁਲ ਨਹੀਂ ਸੀ ਹੈਗੇ ਹਾਂ ਬੀਜ ਨਾ ਬਹੁਤ ਘੱਟ ਨੇ ਮਤਲਬ ਹੁੰਦੇ ਤਾਂ ਹੈ ਹੀ ਆ ਪਰ ਜਿਵੇਂ ਕਈਆਂ ਚ ਬਹੁਤ ਜ਼ਿਆਦਾ ਹੁੰਦੇ ਆ ਉਦਾਂ ਵੀ ਕਿੰਨਾ ਸੋਹਣਾ ਗ੍ਰੀਨ ਗ੍ਰੀਨ ਜਿਹਾ ਇਹਦੇ ਵਿੱਚ ਘੱਟ ਸੀ ਬੀਜ ਤੇ ਤੁਹਾਡੀਆਂ ਬਾਜੂ ਕਿੱਡੀਆਂ ਸੋਹਣੀਆਂ ਲੱਗਦੀਆਂ ਮੈਂ ਮੈਂ ਕਿ ਤੁਹਾਡੀਆਂ ਬਾਹਾਂ ਕਿੱਡੀਆਂ ਸੋਹਣੀਆਂ ਲੱਗਦੀਆਂ ਨੇ ਉਹਨੇ ਬਸ ਆਪਣੀ ਟੇਲਰ ਨੂੰ ਨੇ ਹੁਣ ਸਿੱਧੇ ਹੀ ਨਾ ਜਾਂਦੇ ਤੇ ਇਹ ਪਹਿਲੀ ਵਾਰ ਹੀ ਪਾਇਆ ਸ਼ਾਇਦ ਹੈ ਨਾ ਉਸ ਬੰਦੇ ਅੱਖ ਜੀ ਥੋੜੀ ਖਰਾਬ ਕਰਕੇ ਨਾ ਤੇ ਮੈਂ ਕਿਸੇ ਨੂੰ ਸਵਾਲ ਇਹ ਪਹਿਲੀ ਵਾਰ ਹੀ ਪਾਇਆ ਹੈ ਸੂਟ ਪਹਿਲੀ ਵਾਰ ਹੀ ਪਾਇਆ ਇੱਕਦਮ ਪਾਇਆ ਸੀ ਗੱਤੂ ਸ਼ਾਇਦ ਨਹੀਂ ਦੇਖਿਆ ਮੈਂ ਦੇਖਿਆ ਨਹੀਂ ਨਾ ਮੈਂ ਪਾਇਆ ਸੀ ਕਿੰਨੀਆਂ ਸੋਹਣੀਆਂ ਲੱਗਦੀ ਸੀ ਗੁਰਦਾਰੇ ਜਾਂਦਾ ਪਤਾ ਨਹੀਂ ਗੁਰਦਾਰੇ ਪਾਟ ਗਈ ਸੀ ਸ਼ਾਇਦ ਹੂੰ ਫਿਰ ਅੱਜ ਤਾਂ ਪਾਇਆ ਫਿਰ ਵਿਕਰਮ ਕਹਿਣ ਲੱਗੇ ਕਹਿੰਦਾ ਮੰਮੀ ਮੇਰੇ ਨਾਲ ਬਾਜ਼ਾਰ ਚ ਆ ਲੈਂਡਰ ਹਾਂ ਮੈਨੂੰ ਕਿਦਾ ਮੈਂ ਕੋਈ ਸਮਾਨ ਲੈਣਾ ਤਾਂ ਉੱਥੇ ਜਾ ਕੇ ਨੂੰ ਨੂੰ ਸ਼ੂਜ ਦੁਆਰ ਤੇ ਠੀਕ ਚਲੋ ਵਧੀਆ ਗਿਆ ਦੂਸਰਾ ਤੁਸੀਂ ਸ਼ੂਜ ਜੀ ਲੋਕ ਕੈਪਸ ਤੁਸੀਂ ਸ਼ੂਜ ਦੁਆਰੇ ਬਹੁਤ ਸਮਾਂ ਤੇ ਮੈਂ ਤੁਹਾਨੂੰ ਹੁਣੇ ਦਿਖਾ ਲਈਆਂ ਤੇ ਕੰਮ ਵੀ ਮੈਂ ਹੁਣੇ ਇਸੇ ਮਲਬ ਦੇ ਵਿੱਚ ਤੇ ਸੰਦਾ ਇਹ 파ਟ ਹੈ ਤੁਸੀਂ ਸੈੱਟ ਕਰਨੇ ਜਾਇਆ ਕਰੋ ਤੇ ਮੈਂ ਕਿਹਾ ਚਲੋ ਠੀਕ ਆ ਜੇ ਸਭ ਕੁਝ ਚੰਗਾ ਲੱਗਦਾ ਤੇ ਆਪਾਂ ਕਹਿੰਦੇ ਮੈਨੂੰ ਬਿੱਤੀਆਂ ਬੋਤ ਕਰ ਕਰਦੀਆਂ ਨੇ ਜਿੱਟੀਆਂ ਪਿਆਰ ਕਰਦੀਆਂ ਨੇ ਨਾ ਤੇ ਪੁੱਤ ਉਸ ਤੋਂ ਵੀ ਜ਼ਿਆਦਾ ਕਰਦੇ ਨੇ ਤੇ ਮਤਲਬ ਇਹ ਹੁੰਦਾ ਨਾ ਕਿ ਕਈ ਵਾਰੀ ਬੰਦਿਆਂ ਤੇ ਨਾ ਜ਼ਿੰਮੇਵਾਰੀਆਂ ਜ਼ਿਆਦਾ ਹੁੰਦੀਆਂ ਨੇ ਤੇ ਉਹ ਇਜ਼ਹਾਰ ਨਹੀਂ ਕਰਦੇ ਤੇ ਉੱਥੇ ਜਾ ਕੇ ਮੈਨੂੰ ਜ਼ਬਰਦਸਤੀ ਕਰੇ ਮੰਮੀ ਆ ਤੁਸੀਂ ਚੱਕ ਪੰਗਲੀ ਲਾਓ ਆ ਤੁਸੀਂ ਗੱਲੀ ਲੀ ਲਾਓ ਮੈਂ ਕਹਿੰਨਾ ਮੇਰੇ ਕੋਲ ਨਾ ਗੱਲੀਆਂ ਬਹੁਤ ਨੇ ਪੰਜਾਬੀ ਜੁੱਤੀਆਂ ਬਹੁਤ ਨੇ ਹੂੰ ਤੇ ਇਹ ਮੈਂ ਕਹਿੰਦੀ ਨਾ ਮੈਂ ਇਹ ਨੂੰ ਪੈਸੇ ਖਰਾਬ ਕਰਨੇ ਚਲੋ ਦਿਖਾਓ ਫਿਰ ਕਿਹੜੇ ਲੈਣ ਦੇ ਇੱਕ ਚੱਪਲ ਸੀ ਜਿਹੜੀ ਮਤਲਬ ਚਲੋ ਉਹ ਪਸੰਦ ਆ ਵੀ ਗਈ ਸੀ ਫਿਰ ਉਹ ਮੇਰੇ ਸਾਈਜ਼ ਵਿੱਚ ਨਹੀਂ ਮਿਲੀ ਉਹ ਮੈਨੂੰ ਜਾਂ ਤਾਂ ਵੱਡੀ ਸੀ ਜਾਂ ਛੋਟੀ ਸੀ ਅੱਛਾ ਅੱਛਾ ਇੱਕ ਡਾਕਟਰ ਚੱਪਲ ਹਾਂ ਚਲ ਮੈਂ ਕਿਚ ਚ ਲੈ ਲੈਂਨੀ ਕੋਈ ਗੱਲ ਨਹੀਂ ਵਾਈਟ ਕਲਰ ਦੀ ਸੀ ਤੁਹਾਡੇ ਤੇ ਮੈਨੂੰ ਲੱਗਾ ਨੰਬਰ ਵੀ ਵੱਡਾ ਹੁੰਦਾ ਨਾ ਹਾਂ ਕ੍ਰੀਮ ਜਿਹਾ ਕਲਰ ਦਾ ਸੀਗਾ ਤੇ ਕਹਿੰਦਾ ਮੰਮੀ ਆਹ ਬਹੁਤ ਸੋਹਣੀਆਂ ਲੱਗ ਰੁੱਖਾਂ ਤੇ ਉਹ ਫਿਰ ਮਤਲਬ ਮੈਂ ਕਿਚ ਕੋਈ ਨਾ ਮੈਂ ਕਿਚ ਇਹਦਾ ਦਿਲ ਕਰਦਾ ਤੇ ਲੈ ਲੈਂਦੀ ਆ ਤੇ ਫੇਰ ਉਹ ਮੇਰਾ ਸਾਈਜ਼ ਹੀ ਸਹੀ ਆਇਆ ਫਿਰ ਹੋਰ ਉਹਨੇ بڑے ਡਿਜ਼ਾਈਨ ਦਿਖਾਏ ਉਹ ਡਿਜ਼ਾਈਨ ਮੈਨੂੰ ਨਹੀਂ ਪਸੰਦ ਆਏ ਤੇ ਫਿਰ ਮੈਂ ਵਿਕਰਮ ਨੂੰ ਕਿਹਾ ਮੈਂ ਕਿਹਾ ਵਿਕਰਮ ਕੋਈ ਨਾ ਬੋਲ ਤੂੰ ਵੀ ਮੇਰ ਕੋਲ ਚੱਤਨਾ ਮੌਤ ਨੂੰ ਨਾ ਤੇਰੇ ਕੈਂਪ ਤੇ ਆ ਰਹੀ ਸੀ ਫਿਰ ਮੈਂ ਕੱਲ ਨੂੰ ਸ਼ੁਰੂ ਜੀ ਦਾ ਚਲੋ ਦਿਖਾਓ ਫਿਰ ਇੱਕ ਬੈਲੀ ਵੀ ਲੈ ਲਓ ਸ਼ੁਰੂ ਜੀ ਦਿਖਾਓ ਦਿਖਾਵਾ ਆ ਨਾ ਪਿਆਣਾ ਚੰਨ ਵਾਸੇ ਮੈਨੂੰ ਵੀ ਬੜੇ ਪਸੰਦ ਆਏ ਕਲਰ ਵੀ ਸੋਹਣਾ ਪਸੰਦ ਆ ਕਲਰ ਵੀ ਨਾ ਇਹ ਮਤਲਬ ਕਿ ਜਿਹੜਾ ਕਲਰ ਵੀ ਬੜਾ ਸੋਹਣਾ ਕਿ ਡੈਡੀ ਦੇ ਵੀ ਇਹਦੇ ਨਾਲ ਦੇ ਨਹੀਂ ਕਲੱਸੇ ਡੈਡੀ ਦੇ ਵੀ ਇਹਦੇ ਨਾਲ ਦੇ ਡੈਡੀ ਦੇ ਹਾਂ ਐਵੇਂ ਦਾ ਹੀ ਆ ਕਲਰ ਵਾਸੇ ਉਹ ਥੋੜਾ ਬਲੂ ਬਲੂ ਹੋਏ ਈਸ਼ਰਮਾ ਹੀ ਜਾਏ ਮਤਲਬ ਕਲਰ ਬਨੇ ਚ ਵੀ ਹੈਗੇ ਸੀਗੇ ਤੇ ਇਹ ਮੈਨੇ ਪਾ ਕੇ ਤੁਰ ਫਿਰ ਕੇ ਦੇਖਿਆ ਬੜੇ ਕੰਫਰਟੇਬਲ ਸੀਗੇ ਤੇ ਵਧੀਆ ਸਾਰ ਸਭ ਕਰਨ ਨਾ ਮਮਾ ਇਹ ਪਾ ਕੇ ਸਾਰ ਕਰਿਆ ਕਰੋ ਇਹ ਲਾਈਟ ਵੇਟ ਹੁੰਦੇ ਆ ਨਾ ਸੇ ਤਾਂ ਕਰਕੇ ਤੇ ਬੜੀ ਖੁਸ਼ੀ ਹੋਈ ਮੈਨੂੰ ਜਦੋਂ ਮੇਰੇ ਪੁੱਤ ਨੇ ਮੈਨੂੰ ਮੋਗਾ ਆ ਕੇ ਦਿੱਤੇ ਤੇ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਹੁੰਦਾ ਇਹ ਰਾਤੀ ਚੀਜ਼ਾਂ ਪਾਵੇਂ ਛੋਟੀ ਹੋਵੇ ਹਨਾ ਤੇ ਜਿਵੇਂ ਅਸੀਂ ਤੁਹਾਨੂੰ ਛੋਟੇ ਹੁੰਦਿਆਂ ਖਰੀਦ ਕੇ ਦਿੰਦੇ ਰਹੇ ਆ ਤੇ ਜਿਵੇਂ ਹੁਣ ਇੰਜ ਲੱਗਦਾ ਹੁੰਦਾ ਵੀ ਜਿਵੇਂ ਅਸੀਂ ਤੁਹਾਡੇ ਬੱਚੇ ਆ ਤੇ ਚੀਜ਼ ਕੋਈ ਲੈ ਕੇ ਦੇਵੇ ਨਾ ਤਾਂ ਬੜੀ ਖੁਸ਼ੀ ਹੁੰਦੀ ਹੈ ਕੋਈ ਵੀ ਚੀਜ਼ ਹੋਵੇ ਹਨਾ ਤੇ ਖਾਸ ਕਰਕੇ ਜਦੋਂ ਵਿਕਰਮ ਲੈ ਕੇ ਦੇਵੇ ਤਾਂ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਨਾਲੇ ਅੱਜ ਤਾਂ ਇਹ ਪਿਛਲੇ ਸੰਡੇ ਵੀ ਕਹਿੰਦਾ ਸੀਗਾ ਕਿ ਨਾ ਮम्मा ਆਪਾਂ ਚਲਾਂਗੇ ਤੇ ਪਿਛਲੇ ਸੰਡੇ ਪਤਾ ਨਹੀਂ ਫਿਰ ਕੀ ਹੋਇਆ ਗੁਰਦੁਆਰੇ ਚਲੇ ਗਏ ਸੀ ਫਿਰ ਫੇਰ ਤਾਂ ਕਰਕੇ ਤੇ ਆ ਦੱਸਿਓ ਤੁਸੀਂ ਸਾਰੇ ਜਣੇ ਤੁਹਾਨੂੰ ਵੀ ਕਿਵੇਂ ਲੱਗੇ ਤੇ ਮੇਰੇ ਪੁੱਤ ਨੇ ਲੈ ਕੇ ਦਿੱਤੇ ਮੈਨੂੰ ਮਾਵਾ ਕਿੰਨੇ ਦੁਆਵਾ ਕਰਦੀਆਂ ਨੇ ਆਪਣੇ ਚੁੱਤਰਾਂ ਲਈ ਹਨਾ ਤੇ ਇਸੇ ਲਈ ਕਰਦੇ ਆ ਵੀ ਬੱਚੇ ਆਪਾਂ ਨੂੰ ਬੱਚਿਆਂ ਦਾ ਬੜਾ ਸ਼ੌਕ ਹੈ ਤੇ ਬੱਚੇ ਵੀ ਆਪਣੀ ਬਹੁਤ ਫਿਕਰ ਕਰਦੇ ਨੇ ਜਿਵੇਂ ਆਪਾਂ ਛੋਟੇ ਹੁੰਦੇ ਹਾਂ ਬਿਫਕਰ ਕਰਦੇ ਸੀ ਨਾ ਤੇ ਉਵੇਂ ਬੱਚੇ ਵੀ ਆਪਣੀ ਮੰਮੀ ਫਿਕਰ ਕਰਦੇ ਨੇ ਤੇ ਬਹੁਤ ਵਧੀਆ ਲੱਗਦਾ ਜਦੋਂ ਬੱਚੇ ਜਿਵੇਂ ਮੈਂ ਕਹਲਾਂ ਕਿ ਆਪੀ ਚੀਜ਼ ਦੀ ਕੋਈ ਗੱਲ ਨਹੀਂ ਹੁੰਦੀ ਜਿਸ ਵੱਡੇ ਹੋਵੇ ਜਾਂ ਛੋਟੀ ਹੋਵੇ ਬਸ ਉਹਦੇ ਵਿੱਚ ਅਥਾ ਪਿਆਰ ਹੋਣਾ ਚਾਹੀਦਾ ਤੇ ਚਲੋ ਜੀ ਜਰੂਰ ਦੱਸਿਆ ਤੁਹਾਨੂੰ ਇਹ ਗੂਕ ਪਹਿੰਦੇ ਅੱਗੇ ਤੇ ਹੁਣ ਆਪਾਂ ਕਰ ਲਈਏ ਉਧਰ ਸਬਜ਼ੀ ਦੀ ਤਿਆਰੀ ਆਪਣਾ ਪਟਾ ਉਦਾਂ ਗਿਆ ਤੇ ਆਪਾਂ ਸਬ지 ਉਹਨੂੰ ਦੇਖਦੇ ਆ ਆਪਣੇ ਕੋਲ ਨਾ ਸਬ지 ਦੇ ਪਿਆਰੇ ਵੀ ਬਣਾਏ ਸੀਗੇ ਅੱਜ ਸੰਡੇ ਕਰਕੇ ਚਾਹ ਵੀ ਬਣਾਏ ਸੀਗੇ ਤੇ ਦੇਖਦੇ ਆ ਚਾਹ ਤੇ ਨੂੰ ਬੰਦ ਕੇ ਰੱਖ ਲੈਣੇ ਤੇ ਸਵੇਰੇ ਤੜਕੇ ਜਦੋਂ ਕਿ ਮੇਰੇ ਮੋਸਟ ਸਮਾਂ ਆਉਂਦਾ ਤੜਕਾ ਬਣਾ ਲਾਂਗੇ ਤੇ ਸਵੇਰੇ ਆ ਲਾਂਗੇ ਤੜਕਾ ਇਹਨਾਂ ਦੀ ਸਬ지 ਬੜੀ ਸੋਹਣੀ ਬਣ ਜਾਂਦੀ ਏ ਹਮ ਕਿੱਡੇ ਸੋਹਣੇ ਲੱਗਦੇ ਆ ਹਾਂ ਕਿੰਨੇ ਸੋਹਣੇ ਲੱਗਦੇ ਆ ਹਾਂ ਸਬਜੀ ਬੜੀ ਸੋਹਣੀ ਬਣਦੀ ਇਹਨਾਂ ਦੀ ਪਰ ਮੈਂ ਕਿਹਾ ਵੀ ਜੇ ਸਬਜੀ ਲਈ ਆਪਾਂ ਤੋੜ ਲੈਣਾ ਫਿਰ ਗੁੱਛਾ ਖਰਾਬ ਹੋ ਜਾਏਗਾ ਪਿਛਲੀ ਵਾਰੀ ਨਾ ਮੈਂ ਇੱਥੋਂ ਜਿਵੇਂ ਐਵੇਂ ਕਰਕੇ ਆ ਜਿਵੇਂ ਦਰਜਨ ਕੁੰਦੇ ਨੇ ਆ ਇੰਨੇ ਤੇ ਮੈਂ ਕੱਟ ਲਈ ਸੀ ਸਬਜੀ ਵਾਸਤੇ ਪਰ ਇਸ ਵਾਰੀ ਨਹੀਂ ਮੇਰਾ ਮਨ ਕਰਦਾ ਕੱਟਣ ਨੂੰ ਮੈਂ ਕਿਹਾ ਫਿਰ ਸਾਰਾ ਗੁੱਛਾ ਕਈ ਵਾਰੀ ਖਰਾਬ ਜਾ ਹੋ ਜਾਂਦਾ ਯਾਹ ਕਿਹਦੀ ਜੋਂ ਡੀੜੀ ਆ ਤੁੰਨੇ ਲੱਗਿਆ ਕਿਹੜੀ ਹਾਂ ਵਾਲੀ ਇਹੀ ਇਦਾਂ ਪੱਤੇ ਜੇ ਵੀ ਮਤਲਬ ਥੱਲੇ ਗਿਰੀ ਜਾਂਦੇ ਨੇ ਆਹ ਵਾਲੇ ਅੱਛਾ ਪਹਿਲਾਂ ਇਦਾਂ ਹੀ ਲੱਗਦੇ ਫੁੱਲ ਨਾ ਨਿਕਲਦਾ ਦੁਮ ਬਜਿਆ ਅੱਛਾ ਆਹ ਵਾਲਾ ਫਿਰ ਉਦੋਂ ਤੋਂ ਬਾਅਦ ਬਸ ਨਾਲ-ਨਾਲ ਆਵੇ ਜਿਵੇਂ ਆਹ ਇਦੋਂ ਤੋਂ ਬੰਦੇ ਕੇਲੇ ਆਣੀ ਥੱਲੇ ਇਹ ਵਰ ਲੱਗਣਗੇ ਨਹੀਂ ਹੁਣ ਤਾਂ ਨਹੀਂ ਲੱਗਣਗੇ ਵੈਸੇ ਵੀ ਜਿਵੇਂ ਮਤਲਬ ਕਿ ਨਿਸ਼ਾਨੀ ਹੈ ਇੱਕ ਹਿਸਾਬ ਦਾ ਇਹ ਤਾਂ ਨਹੀਂ ਬਣਨਗੇ ਕਿੱਲੇ ਤਾਂ ਬਸ ਬਣ ਗਿਆ ਗੁੱਛਾ ਐਡੀ ਇੰਨਾ ਹੀ ਬਣਦਾ ਹੁੰਦਾ ਪੂਰਾ ਜਿਵੇਂ ਪੂਰਾ ਇੱਕ ਜਿਵੇਂ ਹੁਣ ਪੇੜ ਹੋ ਗਿਆ ਇਹਦੇ ਨਾਲ ਬਸ ਸਾਰਾ ਪੇੜ ਕੱਟਿਆ ਜਾਏਗਾ ਥੱਲੇ ਇਹਦਾ ਜਦੋਂ ਆ ਆਪਾਂ ਡੰਡਲ ਕੱਟ ਲਾਂਗੇ ਨਾ ਤੇ ਆ ਸਾਰਾ ਮੋਟਾ ਜਿਹੜਾ ਪਦ ਰਖ ਪੇੜ ਇਹਨੂੰ ਸਾਰੇ ਨੂੰ ਮੁੱਢ ਤੋਂ ਕੱਟਣਾ ਪੈਣਾ ਬਸ ਜਿਵੇਂ ਇੱਕ ਵਾਰੀ ਨਿਕਲਦਾ ਇਸ ਤਰ੍ਹਾਂ ਤੇ ਹੁਣ ਆ ਅੱਗੇ ਦੰਬ ਜੇ ਤਾਂ ਬਣਿਆ ਇਹਨੇ ਆ ਜਿਹੜੇ ਹੁਣ ਆ ਅੱਗੋਂ ਦੰਬ ਜੇ ਬਣ ਗਏ ਨੇ ਨਾ ਉਹ ਜਿਹੜਾ ਪੱਤਾ ਹੈ ਕਿਹੜਾ ਉਹ ਵਿੱਚ ਵਿੱਚ ਜਿਹੜਾ ਪੱਤਾ ਹੈ ਨਾ ਉਹਨੇ ਦੇ ਵਿੱਚੋਂ ਦੰਬ ਜਿਆ ਨਿਕਲੇਗਾ ਇਹ ਹੋਰ ਅੱਛਾ ਇਹ ਹੋਰ ਹਾਂ ਇਹ ਤਾਂ ਦੇਖ ਫੜ ਲੇ ਕਿ ਮੈਂ ਤਿੰਨ ਨੇ ਨਾ ਨਾ ਮੈਂ ਤਾਂ 7 8 ਨੇ ਅੱਛਾ ਹਾਂ ਮਿੰਨਾ ਬੱਤਰ ਡੈਡੀ ਪਾਣੀ ਪਾ ਕੇ ਗਏ ਇਹਨਾਂ ਪੱਤਿਆਂ ਦੇ ਵਿੱਚ ਉਹ ਖਾਂਦੇ ਹੁੰਦੇ ਪਰ ਹੋਰ ਵੀ ਜ਼ਰੂਰਤ ਹੈ ਇਹਨਾਂ ਨੂੰ ਪਾਣੀ ਪਾਉਣ ਦੀ ਪਾਣੀ ਹਾਂ ਡੈਡੀ ਜਿਹੜੇ ਉਹ ਸਾਉਥ ਠੰਡੀ ਨੇ ਹੁੰਦੇ ਆ ਇਹਨਾਂ ਪੱਤਿਆਂ ਦੇ ਵਿੱਚ ਭਲਾ ਖਾਂਦੇ ਸਾਉਥ ਠੰਡੀ ਖਾਣਾ ਵਗੈਰਾ ਪੱਤਲ ਜਿਹੜੇ ਹਨ ਇਹਨਾਂ ਨੇ ਕਹਿ ਦਿੰਦੇ ਪੱਤਲ ਚਾਰ ਪੰਜ ਆ ਨੇ ਸਾਗਵੰਦ ਪੱਤਾ ਹੁੰਦਾ ਬੱਚਾ ਅੱਛਾ ਉਹ ਸਾਗਵੰਦ ਦਾ ਵੀ ਹੁੰਦਾ ਹ ਹ ਹ ਪਸ ਹਣ ਇਹਦੇ ਚੋਂ ਹੀ ਨਿਕਲਣ ਵਾਲਾ ਉਹ ਦੰਬ ਜਿਹੜਾ ਆ ਇਹ ਨਾ ਇਹਨਾਂ ਦੋ ਜਣੇ ਕਿਹੜੇ ਕਾਦੇ ਜੋ ਤੇ ਕੋਹ ਪਰਲੇ ਇਹ ਕਿੰਨੇ ਤੇ ਇਹਨਾਂ ਨੇ ਮਾਮਾ ਇਹ ਵੀ ਚਾਰ ਦੇ ਮਟ ਮੋਟੇ ਤਿੰਨ ਨੇ ਹਾਂ ਤੇ ਨਮਨ ਇੱਕ ਵੱਡੇ ਆਗੇ ਦੂਜੇ ਹੋਰ ਹੋ ਜਾਣੇ ਅੱਛਾ ਆਪਣੇ ਆਪ ਹੀ ਹੋ ਜਾਂਦੇ ਅੱਗੇ ਦੀ ਅੱਗੇ ਖੇਤ ਪਾਸੇ ਮਿੱਟੀ ਨਹੀਂ ਪਈ ਇਹ ਸੋਹਰਾ ਤੱਕ ਪਰ ਜਾਂਦੇ ਸੀ ਹਾਂ ਜਿਵੇਂ ਕੋਈ ਵੀ ਕੰਮ ਸ਼ੁਰੂ ਕਰਦੇ ਹਨ ਨਾ ਕਾਰ ਵੀ ਨਹੀਂ ਸੀ ਨਾ ਕਾਰ ਆਈ ਜਦੋਂ ਪਾਣੀ ਜਿਆ ਵਿੱਚ ਪਲਾਟ ਦੇ ਖੜਾ ਹੋ ਗਏ ਆ ਗਏ ਆ ਵੀ ਨਿੱਕੇ ਨਿੱਕੇ ਸਾਰੇ ਕਿੱਲੇ ਹੀ ਨਾ ਨਾ ਇਹ ਤਾਂ ਹਲਦੀ ਅਚਲਦੀ ਮੈਨੂੰ ਲੱਗਿਆ ਕਿ ਕਿਤੇ ਕਿੱਲੇ ਇਹ ਤਾਂ ਹਲਦੀ ਪਰ ਹਲਦੀ ਨੂੰ ਇਸ ਵਾਰ ਬੀਜਿਆ ਹੀ ਨਹੀਂ ਆਪਾਂ ਪੱਤੇ ਉਵੇਂ ਲੱਗ ਰਹੇ ਨੇ ਜਿਵੇਂ ਜਦੋਂ ਹਲਦੀ ਪੁੱਟੀ ਸੀ ਨਾ ਉਹ ਕਿਤੇ ਰਹਿ ਗਏ ਆ ਵੇਖਾ ਕਿੱਥੇ ਉੱਗੀ ਸੀ ਤੇ ਉਧਰੋਂ ਤਾਂ ਮੈਂ ਪੋਟੀ ਲਈ ਏ ਸਾਰੀ ਜਦੋਂ ਮਿੱਟੀ ਪਾਣ ਲੱਗਿਆ ਠੀਕ ਇਹ ਤਾਂ ਥੋੜੀ ਜਿਹੀ ਖੜੀ ਐ ਬਸ ਚਲੋ ਹੈ ਥੋੜੀ ਸੀਗੀ ਤਾਂ ਛੱਡ ਦਿੱਤਾ ਵੀ ਚਲੋ ਖੜੀ ਐ ਤੇ ਖੜੀ ਆਏ ਤੇ ਮੋੜ ਵਿੱਚ ਵੀ ਹਲਦੀ ਐ ਹੂੰ ਹੂੰ ਆ ਸਾਰੀ ਹਲਦੀ ਸੀਗੀ ਬਸ ਇਹ ਤਾਂ ਮਨੋ ਹੈ ਕਿ ਸਾਨੂੰ ਨਾਲ ਅੰਬੂਦੂਦ ਨੂੰ ਲੱਗਣਗੇ। ਸੇ ਕਾੜਾ ਬਣਾਵਾਂਗੇ ਨਾ ਅੰਬੂਦੂਦ ਦੇ ਪੱਤੇ ਲਿਜਾਵਾਂਗੇ ਤੋੜ ਕੇ। ਛੋੜੇ ਟਾਹ ਜਿਹੜੇ ਆ ਨਾ ਕ੍ਰੋਮਬੀ ਵਾਲੇ ਪੱਤੇ। ਹਾਂਜੀ। ਇਹ ਤੇ ਤੋੜ ਕੇ ਵੈਸੇ ਖਾਣੇ ਚਾਹੀਦੇ। ਆਹ ਵਾਲੇ। ਹਾਂ। ਨਹੀਂ ਮੈਂ ਇਹ ਨਹੀਂ ਆ ਜਿਹੜੇ ਨਾਲ ਦੇ। ਹਾਂ। ਮੈਂ ਜਿਹੜਾ ਆਪਾਂ ਕਾੜਾ ਬਣਾਉਨੇ ਆ ਨਾ ਆਹ ਵਾਲੇ ਪੱਤੇ ਪਾਉਣੀਆਂ ਠੀਕ ਨੇ ਨਾ। ਉਹ ਕਦੂਮਬ ਦੇ ਨੇੜੇ ਵਾਲੇ। ਹਾਂਜੀ। ਆਹ ਵਾਲੇ। ਇਹ ਕਾਦੇ ਵਾਸਤੇ? ਇਹ ਜਿਵੇਂ ਕਾੜਾ ਬਣਾ ਕੇ ਜ਼ਰੂਰ ਪੀਣਾ ਚਾਹੀਦਾ ਇਹਨਾਂ ਅੰਬੂਦੂਦ ਦੇ ਪੱਤਿਆਂ ਦਾ। ਹਾਂ ਹਾਂ ਹਾਂ। ਇਹ ਜਿਵੇਂ ਆ ਪਹਿਲੀ ਕਰੁੰਬਲ ਨਾਲੋਂ ਛੱਡ ਕੇ ਇਹ ਵੀ ਮਤਲਬ ਬਹੁਤ ਸੌਫਟ ਨੇ ਨਾ ਤੇ ਮੇਰਾ ਗਲਾ ਜਿਵੇਂ ਖਰਾਬ ਹੋ ਜਿਆ ਹੋਇਆ ਪਿਆ ਹੈ ਨਾ ਅਗਲੀ ਵਾਰੀ ਲੱਗਣਗੇ ਤੇ ਆ ਪਪੀਤੇ ਆ ਵੇਖਾ ਵੱਡਾ ਪਪੀਤਾ ਮੈਂ ਲੈ ਗਈ ਤੋੜ ਕੇ ਹਮ ਇਸ ਵਾਰੀ ਤਾਂ ਕੇਹਰੀ ਨਹੀਂ ਹੋਈ ਆ ਵੇਖ ਗੰਨੇ ਕਿਵੇਂ ਪੁੱਟ ਕੇ ਸੁਟੇ ਫਿਰ ਉਹਨਾਂ ਨੂੰ ਅਗਲਾ ਦਿੱਤੀ ਸੁਕਾਤਾ ਨਹੀਂ ਤਾਂ ਕਿੰਨੇ ਗੰਨੇ ਚਲੋ ਇਹ ਹੁੰਦਾ ਨਾ ਵੀ ਖੇਤ ਜਾਣਾ ਔਖਾ ਹੁੰਦਾ ਨਾ ਤੇ ਸੱਲੋ ਲੋਟ ਦੇ ਬੰਦਾ ਆਂਦਾ ਚੀਜ਼ ਤੋੜਨੀ ਸੋਹਣੀ ਆ ਆਪਣੀਆਂ ਮਿਰਚਾਂ ਹੈ ਮਿਰਚਾਂ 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 ਤੇ ਬੱਸ ਹੈ ਗਿਆ ਪਾਣੀ ਪਾਉਣ ਵਾਲਾ ਸ਼ਿਕਰ ਤੋਰੀਆਂ ਵੱਧ ਮੱਧ ਲੈਣੀਆਂ ਉਧਰ ਦੇ ਪਾਸੇ ਵੀ ਦੇਖ ਕੇ ਆਵਾਂਗੇ ਦੂਜੀ ਸਬਜ਼ੀ ਵੀ ਕੋਲ ਨੂੰ ਹੂੰ ਹੂੰ ਇਹ ਲੱਗੀਆਂ ਆਈਆਂ ਨੇ ਤੋਰੀ ਆ ਵਿੱਚ ਭੋਕ ਲੱਗੀਆਂ ਨੇ ਆਹ ਤੂੰ ਇੱਕ ਕੱਟ ਲੈ ਉਹਨਾਂ ਦੇ ਹੂੰ ਉੱਥੋਂ ਜ਼ਿਆਦਾ ਨਿਕਲਦੀਆਂ ਨਹੀਂ ਗੀਆਂ ਉਹਦੇ ਵਿੱਚ ਜ਼ਿਆਦਾ ਆਉਣਗੀਆਂ ਹਾਂ ਆਹ ਕਿੱਡੀ ਆ ਥੱਲੇ ਹਾਂ ਹਾਂ ਤੇ ਇੱਥੇ ਪੰਜ ਛੇ ਇਕੱਠੀਆਂ ਲੱਗੀਆਂ ਉਹ ਚਲ ਕਈ ਦਾ ਕਿਸੇ ਆਂਡ ਗਵਾਂਡ ਵੀ ਬੰਦਾ ਫੜਾ ਦਿੰਦਾ ਵਾਧੂ ਹੋਵੇ ਤਾਂ ਤੇ ਮੇਨ ਗੱਲ ਇਹ ਹੁੰਦੀ ਏ ਆਰਗੈਨਿਕ ਦੀ ਹੋਰ ਸਬਜੀ ਨੂੰ ਕੀ ਹੈ ਜੜੀਆਂ ਆਪਾਂ ਮੁੱਲ ਲੈ ਕੇ ਬਣਾਈ ਦਿਆਂ ਨਾ ਦੀਪਿਕਾ ਘਰ ਉਹ ਦਿਨ ਦਿੱਤੀਆਂ ਕਹਿੰਦੀ ਆਂਟੀ ਜੜੀਆਂ ਮਾਰਕੀਟ ਵਾਲੀਆਂ ਨਾ ਕਾਲੀਆਂ ਜਿਹੀਆਂ ਹੋ ਜਾਂਦੀਆਂ ਇੰਨੀ ਖੁਸ਼ ਹੋਈ ਨਾ ਕਿਉਂਕਿ ਉਹਨੇ ਉਹ ਪੇਟ ਦੀ ਦਵਾਈ ਖਾ ਰਹੀ ਹੈ ਨਾ ਤੇ ਡਾਕਟਰ ਨੇ ਕਿਾਸੀ ਤੋਰੀਆਂ ਤੇ ਕੱਦੂ ਚਲੋ ਜੀ ਧੰਨਵਾਦ ਤੁਹਾਡਾ ਸਾਰਿਆਂ ਦਾ ਤੇ ਕੀ ਆਪਾਂ ਕਰਦੇ ਹਾਂ ਵਲੌਗ ਦਾ ਐਂਡ ਬਹੁਤ ਬਹੁਤ ਤੁਹਾਨੂੰ ਆਦਿ ਜੀ ਆਹ ਨਾ ਥੱਲੇ ਉਹ ਨਿੰਬੂ ਤੋੜ ਲਿਆ ਅੱਜ ਪੱਕੇ ਪਏ ਤੇ ਤੋੜ ਕੋ ਤਾਂ ਅਚਾਰ ਹੀ ਪਾ ਲਾਂਗੇ ਬਹੁਤ ਸੁੱਕ ਵੱਡੇ ਵੱਡੇ ਹੋਏ ਹੋਏ ਥੱਲੇ ਪਾ ਲਾਂ ਨਾ ਅਚਾਰ ਪਾ ਲਾਂਗੇ ਹੁਣ ਦੇਖੋ ਗੁੱਛੇ